ਸਤਿ ਸ੍ਰੀ ਅਕਾਲ ਸਾਧ ਸੰਗਤ ਜੀ। ਸਤਾਰਾਂ ਸੌ ਸੱਤ ਸੌ ਅੱਠ ਦਾ ਸਾਲ, ਨਾਂਦੇੜ ਦੀ ਪਵਿੱਤਰ ਧਰਤੀ ਉੱਤੇ ਇੱਕ ਅਜਿਹਾ ਦਿਨ ਆਇਆ ਜਿਸ ਨੇ ਸਿੱਖ ਇਤਿਹਾਸ ਦੀ ਦਿਸ਼ਾ ਹੀ ਬਦਲ ਦਿੱਤੀ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਾਣਦੇ ਸਨ ਕਿ ਉਹਨਾਂ ਦੇ ਸੰਸਾਰਿਕ ਅੰਤ ਦਾ ਸਮਾਂ ਨੇੜੇ ਆ ਗਿਆ ਹੈ, ਪਰ ਉਹ ਸਿੱਖ ਪੰਥ ਲਈ ਇੱਕ ਸਦੀਵੀ ਰਾਹ ਸਥਾਪਿਤ ਕਰਨਾ ਚਾਹੁੰਦੇ ਸਨ। ਸੰਗਤ ਵਿੱਚ ਇੱਕ ਅਜੀਬ ਡਰ ਅਤੇ ਗਹਿਰੀ ਚੁੱਪ ਛਾਈ ਹੋਈ ਸੀ। ਗੁਰੂ ਜੀ ਨੇ ਸਭ ਨੂੰ ਇਕੱਠਾ ਕੀਤਾ ਅਤੇ ਇਤਿਹਾਸ ਦਾ ਸਭ ਤੋਂ ਮਹੱਤਵਪੂਰਨ ਐਲਾਨ ਕੀਤਾ। ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਿਆਰ੍ਹਵਾਂ ਅਤੇ ਸਦੀਵੀ ਗੁਰੂ ਘੋਸ਼ਿਤ ਕੀਤਾ। ਉਹਨਾਂ ਦੇ ਸ਼ਬਦ ਸਨ, ਹੁਣ ਤੋਂ ਕੋਈ ਦੇਹਧਾਰੀ ਗੁਰੂ ਨਹੀਂ ਹੋਵੇਗਾ। ਸਿੱਖਾਂ ਦੇ ਦਿਲਾਂ ਵਿੱਚ ਦੁੱਖ ਦੀ ਲਹਿਰ ਦੌੜ ਗਈ। ਉਹ ਪੁੱਛਣ ਲੱਗੇ, ਗੁਰੂ ਜੀ, ਫਿਰ ਅਸੀਂ ਕਿਸ ਦੀ ਸ਼ਰਨ ਜਾਵਾਂਗੇ? ਸਾਡਾ ਮਾਰਗਦਰਸ਼ਨ ਕੌਣ ਕਰੇਗਾ? ਗੁਰੂ ਸਾਹਿਬ ਦੀਆਂ ਅੱਖਾਂ ਵਿੱਚ ਅਨੰਤ ਪ੍ਰੇਮ ਸੀ। ਉਹਨਾਂ ਨੇ ਆਪਣੇ ਹੱਥਾਂ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਪਰਸ਼ ਕੀਤਾ ਅਤੇ ਕਿਹਾ, ਮੇਰੇ ਪਿਆਰੇ ਸਿੱਖੋ, ਮੈਂ ਤੁਹਾਨੂੰ ਕਦੇ ਨਹੀਂ ਛੱਡਾਂਗਾ। ਮੈਂ ਇਸ ਸ਼ਬਦ ਵਿੱਚ ਸਦਾ ਲਈ ਮੌਜੂਦ ਰਹਾਂਗਾ। ਇਹ ਸੁਣ ਕੇ ਸਿੱਖਾਂ ਦੇ ਅੱਸੂ ਰੁਕ ਗਏ। ਉਹਨਾਂ ਨੂੰ ਸਮਝ ਆ ਗਈ ਕਿ ਗੁਰੂ ਜੀ ਦਾ ਪ੍ਰੇਮ ਅਤੇ ਮਾਰਗਦਰਸ਼ਨ ਕਦੇ ਖਤਮ ਨਹੀਂ ਹੋਵੇਗਾ। ਗੁਰੂ ਸਾਹਿਬ ਨੇ ਪੰਜ ਪੈਸੇ ਅਤੇ ਇੱਕ ਨਾਰੀਅਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਰੱਖੇ। ਇਹ ਸਿੱਖ ਪਰੰਪਰਾ ਵਿੱਚ ਗੁਰੂ ਬਣਾਉਣ ਦਾ ਰਸਮੀ ਤਰੀਕਾ ਸੀ। ਫਿਰ ਉਹਨਾਂ ਨੇ ਆਪਣੇ ਹੱਥ ਜੋੜੇ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਮੱਥਾ ਟੇਕਿਆ। ਇਸ ਪਲ ਵਿੱਚ ਇਤਿਹਾਸ ਬਦਲ ਗਿਆ। ਗੁਰੂ ਜੀ ਨੇ ਘੋਸ਼ਣਾ ਕੀਤੀ, ਸਬਦ ਗੁਰੂ ਸੁਰਤਿ ਧੁਨਿ ਚੇਲਾ। ਸ਼ਬਦ ਹੀ ਗੁਰੂ ਹੈ ਅਤੇ ਸੁਰਤ ਹੀ ਚੇਲਾ ਹੈ। ਇਸ ਤਰ੍ਹਾਂ ਗੁਰੂ ਸਿੱਖ ਦਾ ਰਿਸ਼ਤਾ ਭੌਤਿਕ ਸੀਮਾਵਾਂ ਤੋਂ ਉੱਪਰ ਉੱਠ ਗਿਆ। ਹੁਣ ਗੁਰੂ ਸਿਰਫ ਇੱਕ ਵਿਅਕਤੀ ਨਹੀਂ ਸੀ, ਬਲਕਿ ਸਦਾ ਲਈ ਸ਼ਬਦ ਵਿੱਚ ਮੌਜੂਦ ਸੀ। ਜਿਸ ਤਰ੍ਹਾਂ ਸੂਰਜ ਦੀ ਜੋਤ ਸਦਾ ਚਮਕਦੀ ਰਹਿੰਦੀ ਹੈ, ਉਸੇ ਤਰ੍ਹਾਂ ਗੁਰੂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸਦਾ ਲਈ ਪ੍ਰਕਾਸ਼ਮਾਨ ਰਹੇਗੀ। ਗੁਰੂ ਜੀ ਨੇ ਸਮਝਾਇਆ ਕਿ ਜੀਵਨ ਦਾ ਮੁੱਖ ਉਦੇਸ਼ ਇੱਕ ਨਿਰੰਕਾਰ ਦੀ ਭਗਤੀ ਕਰਨਾ ਅਤੇ ਉਸ ਦੇ ਹੁਕਮ ਅਨੁਸਾਰ ਜੀਵਨ ਬਿਤਾਉਣਾ ਹੈ। ਉਹਨਾਂ ਨੇ ਸਿੱਖਾਂ ਨੂੰ ਗੁਰਬਾਣੀ ਨਾਲ ਜੁੜਨ ਅਤੇ ਸ਼ਸਤਰਾਂ ਦਾ ਅਭਿਆਸ ਕਰਨ ਦੀ ਸਿੱਖਿਆ ਦਿੱਤੀ। ਉਹਨਾਂ ਕਿਹਾ ਕਿ ਸ਼ਸਤਰ ਆਤਮਾ ਦੀ ਰੱਖਿਆ ਕਰਦੇ ਹਨ ਅਤੇ ਸ਼ਸਤਰ ਧਰਮ ਦੀ। ਫਿਰ ਗੁਰੂ ਜੀ ਨੇ ਚੰਦਨ ਦੀ ਚਿਤਾ ਤਿਆਰ ਕਰਨ ਦਾ ਹੁਕਮ ਦਿੱਤਾ। ਇਹ ਸੁਣ ਕੇ ਸੰਗਤ ਵਿੱਚ ਅਥਾਹ ਦੁੱਖ ਫੈਲ ਗਿਆ। ਸਿੱਖ ਰੋ ਰੋ ਕੇ ਬੇਨਤੀ ਕਰਨ ਲੱਗੇ ਕਿ ਹੇ ਗੁਰੂ ਜੀ, ਤੁਸੀਂ ਸਾਨੂੰ ਕਿਸ ਦੇ ਹੱਥਾਂ ਛੱਡ ਕੇ ਜਾ ਰਹੇ ਹੋ? ਹੁਣ ਅਸੀਂ ਕਿਸ ਦੇ ਦਰਸ਼ਨ ਕਰਾਂਗੇ? ਕਿਸ ਦੇ ਉਪਦੇਸ਼ ਨਾਲ ਆਪਣਾ ਲੋਕ ਤੇ ਪਰਲੋਕ ਸੰਵਾਰਾਂਗੇ? ਗੁਰੂ ਜੀ ਨੇ ਪਿਆਰ ਨਾਲ ਸਮਝਾਇਆ, ਪਿਆਰੇ ਸਿੱਖੋ, ਈਸ਼ਵਰ ਦੀ ਮਰਿਆਦਾ ਅਨੁਸਾਰ ਇਹ ਸਥੂਲ ਸਰੀਰ ਮਿਲਦਾ ਹੈ ਅਤੇ ਵਿਛੁੜ ਜਾਂਦਾ ਹੈ। ਇਸ ਸਰੀਰ ਦਾ ਮੋਹ ਕਦੇ ਨਾ ਕਰਨਾ, ਕਿਉਂਕਿ ਇਹ ਨਾਸ਼ਵਾਨ ਹੈ। ਦਰਅਸਲ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੀ ਮੇਰਾ ਹਿਰਦਾ ਹੈ, ਮੇਰਾ ਸਰੂਪ ਹੈ।
ਉਹਨਾਂ ਨੇ ਅੰਤਿਮ ਹਿਦਾਇਤਾਂ ਦਿੱਤੀਆਂ, ਤੁਸੀਂ ਦਿਨ ਰਾਤ ਇਸ ਬਾਣੀ ਨਾਲ ਜੁੜੇ ਰਹਿਣਾ, ਹਰ ਪ੍ਰਭੂ ਦੇ ਗੁਣ ਆਪਣੇ ਮਨ ਵਿੱਚ ਵਸਾਉਣਾ, ਗੁਰੂ ਬਾਣੀ ਦਾ ਪਾਠ ਵੀ ਕਰਨਾ ਅਤੇ ਸ਼ਸਤਰਾਂ ਦਾ ਅਭਿਆਸ ਵੀ। ਜਪਜੀ ਸਾਹਿਬ ਅਤੇ Ardas ਕਰਨ ਤੋਂ ਬਾਅਦ ਗੁਰੂ ਜੀ ਪੂਰੇ ਸ਼ਸਤਰਾਂ ਨਾਲ ਸਜੇ ਹੋਏ ਚਿਤਾ ਉੱਤੇ ਬੈਠ ਗਏ। ਉਹ ਅਕਾਲ ਪੁਰਖ ਵਾਂਗ ਲੱਗ ਰਹੇ ਸਨ, ਜੋ ਆਪਣੀ ਅੰਤਿਮ ਦਿਵੀ ਲੀਲਾ ਕਰ ਰਹੇ ਹੋਣ। ਉਹਨਾਂ ਨੇ ਕਿਹਾ ਕਿ ਜਦੋਂ ਅਸੀਂ ਇਸ ਚਿਤਾ ਉੱਤੇ ਬੈਠ ਜਾਵਾਂ ਤਾਂ ਤੁਸੀਂ ਸਭ ਅੱਗ ਦੇ ਕੇ ਤੰਬੂ ਤੋਂ ਬਾਹਰ ਚਲੇ ਜਾਣਾ। ਜਦੋਂ ਤੰਬੂ ਬੰਦ ਕੀਤਾ ਗਿਆ, ਅੰਦਰੋਂ ਗੁਰਬਾਣੀ ਦੀਆਂ ਦਿਵੀ ਆਵਾਜ਼ਾਂ ਅਤੇ ਇੱਕ ਅਲੌਕਿਕ ਪ੍ਰਕਾਸ਼ ਨਿਕਲਿਆ। ਇਹ ਗੁਰੂ ਜੀ ਦੇ Sachkhand ਵਿੱਚ ਜਾਣ ਦਾ ਸੰਕੇਤ ਸੀ। ਅਗਲੀ ਸਵੇਰ ਚਮਤਕਾਰੀ ਘਟਨਾਵਾਂ ਵਾਪਰੀਆਂ। ਗੁਰੂ ਜੀ ਦਾ ਪਿਆਰਾ ਘੋੜਾ ਕੁਐਤ ਗਾਇਬ ਸੀ। ਇੱਕ ਸੇਵਾਦਾਰ ਅਤੇ ਇੱਕ ਸਾਧੂ ਨੇ ਦੱਸਿਆ ਕਿ ਉਹਨਾਂ ਨੇ ਗੁਰੂ ਜੀ ਨੂੰ ਜ਼ਿੰਦਾ ਦੇਖਿਆ ਹੈ। ਉਹ ਘੋੜੇ ਉੱਤੇ ਸਵਾਰ ਸਨ ਅਤੇ ਸ਼ਿਕਾਰ ਖੇਡਣ ਜਾ ਰਹੇ ਸਨ। ਜਦੋਂ ਸੰਗਤ ਨੇ ਚਿਤਾ ਦੀ ਜਾਂਚ ਕੀਤੀ ਤਾਂ ਨਾ ਕੋਈ ਰਾਖ ਮਿਲੀ, ਨਾ ਕੋਈ ਸ਼ਸਤਰ। ਸਭ ਨੂੰ ਸਮਝ ਆ ਗਈ ਕਿ Gurugobind Singh ਜੀ ਦੇ ਚਮਤਕਾਰ ਮਨੁੱਖੀ ਬੁੱਧੀ ਤੋਂ ਪਰੇ ਹਨ। ਉਹ ਸਰੀਰ ਦੇ ਬੰਧਨਾਂ ਤੋਂ ਮੁਕਤ ਹਨ ਅਤੇ ਆਪਣੇ ਸਰੀਰ ਸਮੇਤ Sachkhand ਚਲੇ ਗਏ ਹਨ। ਅੱਜ ਮਹਾਰਾਸ਼ਟਰ ਦੇ ਨਾਂਦੇੜ ਵਿੱਚ ਤਖਤ ਸ੍ਰੀ ਹਜ਼ੂਰ ਸਾਹਿਬ ਇਸ ਪਵਿੱਤਰ ਸਥਾਨ ਉੱਤੇ ਸਥਾਪਿਤ ਹੈ। ਇੱਥੇ ਗੁਰੂ ਗੋਬਿੰਦ ਸਿੰਘ ਜੀ ਦੀ ਦਿਵੀ ਮੌਜੂਦਗੀ ਅੱਜ ਵੀ ਸੰਗਤ ਨੂੰ ਅਸੀਸਾਂ ਦਿੰਦੀ ਰਹਿੰਦੀ ਹੈ। ਇਸ ਘਟਨਾ ਨੇ ਸਿਖਾਇਆ ਕਿ ਗੁਰੂ ਦੇਹ ਵਿੱਚ ਨਹੀਂ, ਬਾਣੀ ਅਤੇ ਆਦਰਸ਼ ਵਿੱਚ ਜੀਵੰਤ ਰਹਿੰਦੇ ਹਨ। ਮੋਹ ਸਰੀਰ ਦਾ ਨਹੀਂ, ਸਿਧਾਂਤ ਦਾ ਹੋਣਾ ਚਾਹੀਦਾ ਹੈ। ਗੁਰੂ ਗੋਬਿੰਦ ਸਿੰਘ ਜੀ ਦੀ ਇਹ ਅਮਰ ਸਿੱਖਿਆ ਅੱਜ ਵੀ ਸਾਡੇ ਦਿਲਾਂ ਵਿੱਚ ਜੀਵੰਤ ਹੈ।